की छात्रा आज स्वामी विवेकानंद जयंती, जिन्होंने देश के हित के लिए कार्य किए, उनकी जयंती और युवा दिवस पर आज देशभक्ति कविता आप सबके सामने प्रस्तुत करने जा रही हूँ। इज्जत दी है तुम्हें, इसे दिल से ना मिटाओ, ये वतन है हिंदुस्तान हमारा, इसे पाकिस्तान ना बनाओ। ये वतन है हिंदुस्तान हमारा, इसे पाकिस्तान ना बनाओ। नफरत के बीज बोकर हमें आपस में मत लड़ाओ, नफरत के बीज बोकर हमें आपस में मत लड़ाओ। हर धर्म और हर जाति का हम करते हैं सम्मान यहाँ, हर धर्म और हर जाति का हम करते हैं सम्मान यहाँ। लहू से सींचा है इस धरती को शहीदों ने, लहू से सींचा है इस धरती को शहीदों ने। शहीद भगत सिंह और चंद्रशेखर की आज़ादी को तुम मत भुलाओ। राष्ट्रहित के लिए जो काम करे, उस काम को भी ना सराहो। देश में छुपे गद्दारों की बातों में भी तुम मत आओ। सबका साथ, सबका विकास, इस स्लोगन को अपनाओ। सबका साथ, सबका विकास, इस स्लोगन को अपनाओ। ये वतन है हिंदुस्तान हमारा, इसे पाकिस्तान ना बनाओ। ये वतन है हिंदुस्तान हमारा, इसे पाकिस्तान ना बनाओ। जय हिंद, जय भारत।
ਮੈਡੀਕਲ ਕੈਂਪ ਲਗਾਇਆ ਗਿਆ ਜੀ, ਉਹਦੇ ਬਾਰੇ।
ਏਕ ਨੂਰ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਸਵਾਮੀ ਵਿਵੇਕਾਨੰਦ ਜੀ ਦੇ ਜਨਮ ਦਿਵਸ ਦੇ ਉੱਤੇ ਔਰ ਉਹਨਾਂ ਦੇ ਜਨਮ ਦਿਵਸ ਦੇ ਉੱਤੇ ਮਨਾਏ ਜਾ ਰਹੇ ਯੂਥ ਜਿਹੜਾ ਦਿਵਸ ਦੇ ਉੱਤੇ ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਔਰ ਨਾਲ ਉਹਨਾਂ ਦੇ ਜੀਵਨ ਦੇ ਉੱਤੇ ਇੱਕ ਗੋਸ਼ਟੀ ਵੀ ਰੱਖੀ ਗਈ। ਸੋ ਅੱਜ ਜਿੱਥੇ ਸਾਨੂੰ ਯੁਵਾਵਾਂ ਨੂੰ ਇਸ ਦੇਸ਼ ਦੀ ਸੱਭਿਅਤਾ ਦੇ ਨਾਲ ਜੁੜਨ ਦੇ ਲਈ ਬਹੁਤ ਸਾਰੀਆਂ ਪ੍ਰੇਰਨਾਵਾਂ ਸਾਨੂੰ ਜਿਹੜੀਆਂ ਉਹ ਸਵਾਮੀ ਵਿਵੇਕਾਨੰਦ ਜੀ ਤੋਂ ਮਿਲਦੀਆਂ ਔਰ ਉਹਨਾਂ ਦੇ ਜੀਵਨ ਦੇ ਉੱਤੇ ਜਿਹੜੀਆਂ ਪ੍ਰੇਰਨਾਵਾਂ ਦੇ ਨਾਲ ਅਸੀਂ ਇਸ ਦੇਸ਼ ਨੂੰ ਤਰੱਕੀ ਵੱਲ ਵੀ ਲਿਜਾ ਸਕਦੇ ਹਾਂ ਔਰ ਯੁਵਾਵਾਂ ਦੇ ਵਿੱਚ ਇੱਕ ਸੇਧ ਵੀ ਜਿਹੜੀ ਉਤਪੰਨ ਕੀਤੀ ਜਾ ਸਕਦੀ ਹੈ। ਔਰ ਐਸੇ ਮੌਕੇ ਦੇ ਉੱਤੇ ਯੁਵਾਵਾਂ ਨੂੰ ਖੂਨਦਾਨ ਦੇ ਨਾਲ ਦੇ ਕੇ ਇੱਕ ਸੇਵਾ ਭਾਵਨਾ ਦੇ ਨਾਲ ਕੰਮ ਕਰਦੇ। ਔਰ ਏਕਨੂਰ ਵੈਲਫੇਅਰ ਸੁਸਾਇਟੀ ਪਿਛਲੇ ਕਾਫੀ ਸਮੇਂ ਤੋਂ ਸਮਾਜ ਦੀਆਂ ਅਲੱਗ-ਅਲੱਗ ਕਾਰਜਕ੍ਰਮਾਂ ਦੇ ਵਿੱਚ ਜਿਹੜਾ ਹਿੱਸਾ ਵੀ ਲੈਂਦੀ ਆ ਔਰ ਸਮਾਜ ਦੀ ਸੇਵਾ ਵਿੱਚ ਹਮੇਸ਼ਾ ਤਤਪਰ ਰਹਿੰਦੀ ਆ। ਔਰ ਅੱਜ ਉਹਨਾਂ ਨੇ ਆਪਣਾ ਜਿਹੜਾ ਇਹ ਕਾਰਜਕ੍ਰਮ ਯੂਥ ਦਿਵਸ ਦੇ ਨਾਲ ਜੋੜ ਕੇ ਕੀਤਾ ਔਰ ਇਹਦੇ ਲਈ ਮੈਂ ਪੂਰੀ ਟੀਮ ਏਕਨੂਰ ਵੈਲਫੇਅਰ ਸੁਸਾਇਟੀ ਦੀ ਔਰ ਵਿਸ਼ੇਸ਼ ਰੂਪ 'ਚ ਉਹਨਾਂ ਦੇ ਪ੍ਰਧਾਨ ਪ੍ਰਦੀਪ ਖੁੱਲਰ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਧੰਨਵਾਦ ਸਰ। ਇੱਕ ਨੂਰ ਵੈਲਫੇਅਰ ਸੁਸਾਇਟੀ ਵੱਲੋਂ ਬਲੱਡ ਕੈਂਪ ਲਗਾਇਆ ਗਿਆ ਔਰ ਉਹ ਬੜੇ ਮਹੱਤਵਪੂਰਨ ਦਿਨ ਤੇ ਲਗਾਇਆ ਗਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਅੱਜ ਬੜਾ ਸਾਡੇ ਲਈ ਮਹਾਨ ਦਿਨ ਆ ਕਿ ਸਵਾਮੀ ਵਿਵੇਕਾਨੰਦ ਜੀ ਦੀ 158ਵੀਂ ਉਹਨਾਂ ਦੀ ਜਯੰਤੀ ਆ ਔਰ ਅੱਜ ਦੇ ਮੌਕੇ ਤੇ ਉਹਨਾਂ ਦੇ ਜੀਵਨ ਬਾਰੇ ਇੱਕ ਵਿਚਾਰ ਵਿਸ਼ਲੇਸ਼ਣ ਕਰਨ ਲਈ ਬਹੁਤ ਆਲਾ ਕਿਸਮ ਦਾ ਸਮਾਗਮ ਕੀਤਾ ਗਿਆ।
ਭਾਜੀ।
ਔਰ ਇਸ ਦੇ ਨਾਲ ਨਾਲ ਇਸ ਦਿਨ ਦੀ ਮਹੱਤਤਾ ਹੋਰ ਵੀ ਵੱਧ ਜਾਂਦੀ ਹੈ ਜਦੋਂ ਇਸ ਦਿਨ ਨੂੰ ਸਮਾਜ ਨਾਲ ਜੋੜ ਕੇ, ਸਮਾਜ ਦੇ ਹਿੱਤ ਲਈ, ਸਮਾਜ ਦੇ ਭਲੇ ਲਈ, ਸਮਾਜ ਦੇ ਬਿਹਤਰੀ ਲਈ ਜੋੜ ਕੇ ਕੁਝ ਐਸਾ ਕਾਰਜ ਕੀਤਾ ਜਾਂਦਾ ਜਿਹਦੇ ਨਾਲ ਪੂਰੀ ਲੋਕਾਈ ਦੇ ਵਿੱਚ ਉਹਦੀ ਜਿਹੜੀ ਆ ਮਦਦ ਹੁੰਦੀ ਹੈ। ਖਾਸ ਤੌਰ ਤੇ ਅੱਜ ਖੂਨਦਾਨ ਕੈਂਪ ਜਿਹੜਾ ਹੈ ਇੱਥੇ ਆਯੋਜਿਤ ਕੀਤਾ ਗਿਆ ਏਕਨੂਰ ਵੈਲਫੇਅਰ ਸੁਸਾਇਟੀ ਵੱਲੋਂ। ਖਾਸ ਤੌਰ ਤੇ ਪ੍ਰਦੀਪ ਖੁੱਲਰ ਜੀ ਜਿਹੜੇ ਇਸ ਸੁਸਾਇਟੀ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਬੜੇ ਯਤਨ ਹਮੇਸ਼ਾ ਹੀ ਕੀਤੇ ਜਾਂਦੇ ਆ ਔਰ ਖੂਨਦਾਨ ਕੀਤਾ ਗਿਆ। ਵਿਵੇਕਾਨੰਦ ਜੀ ਦਾ ਜਿਹੜਾ ਜੀਵਨ ਦਰਸ਼ਨ ਆ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਨੌਜਵਾਨਾਂ ਦੇ ਲਈ ਉਹਨਾਂ ਦਾ ਜੀਵਨ ਕਿਵੇਂ ਬਿਹਤਰ ਕੰਮਕਾਰ ਕਰਨ ਦੇ ਲਈ ਸਹਾਈ ਹੋ ਸਕਦਾ, ਇਸ ਸਬੰਧ ਵਿੱਚ ਵਿਚਾਰ ਵਟਾਂਦਰਾ ਕੀਤਾ ਗਿਆ। ਸੋ ਬਹੁਤ ਖੁਸ਼ੀ ਦੀ ਗੱਲ ਹੈ ਕਿ ਇੱਕ ਮਹਾਨ ਵਿਅਕਤੀ ਦਾ ਜਿਹੜਾ ਜੀਵਨ ਆ, ਉਹ ਸਾਡੇ ਲਈ ਪ੍ਰੇਰਨਾ ਆ ਔਰ ਅੱਜ ਦੇ ਮਹਾਨ ਦਿਨ ਤੇ ਮਹਾਨ ਕਾਰਜ ਕੀਤਾ ਗਿਆ।
ਵੰਦੇ ਮਾਤਰਮ, ਜੈ ਹਿੰਦ, ਜੈ ਭਾਰਤ। ਮੈਂ ਪ੍ਰਦੀਪ ਖੁੱਲਰ, ਪ੍ਰਧਾਨ ਏਕਨੂਰ ਵੈਲਫੇਅਰ ਸੁਸਾਇਟੀ ਜਲੰਧਰ। ਅੱਜ 12 ਜਨਵਰੀ 2021 ਸਵਾਮੀ ਵਿਵੇਕਾਨੰਦ ਜੀ ਦਾ 158ਵਾਂ ਜਨਮ ਦਿਹਾੜਾ ਤੇ ਅੱਜ ਦੇ ਦਿਨ ਹੀ ਅੰਤਰਰਾਸ਼ਟਰੀ ਤੌਰ ਤੇ ਯੁਵਾ ਦਿਵਸ ਜਿਹੜਾ ਦੇ ਰੂਪ ਵਿੱਚ ਮਨਾਇਆ ਜਾਂਦਾ। ਇਸ ਦਿਨ ਨੂੰ ਅਸੀਂ ਆਪਣੀ ਐਨਜੀਓ ਏਕਨੂਰ ਵੈਲਫੇਅਰ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਲਗਾ ਕੇ ਤੇ ਸਵਾਮੀ ਵਿਵੇਕਾਨੰਦ ਜੀ ਦੇ ਜੀਵਨ ਤੇ ਚਾਨਣਾ ਪਾ ਕੇ ਅਸੀਂ ਅੱਜ ਦੇ ਇਸ ਦਿਨ ਨੂੰ ਮਨਾਇਆ। ਅੱਜ ਵਿਸ਼ੇਸ਼ ਤੌਰ ਤੇ ਭਾਰਤ ਸਰਕਾਰ ਦੇ ਸਾਬਕਾ ਮੰਤਰੀ ਸ਼੍ਰੀ ਵਿਜੇ ਸਾਂਪਲਾ ਜੀ, ਬਹੁਤ ਸਤਿਕਾਰਯੋਗ ਰਾਸ਼ਟਰੀ ਸੇਵਕ ਸੰਘ ਤੋਂ ਮਾਨਨੀਯ ਪੁਰਸ਼ੋਤਮ ਜੀ, ਸੁਸ਼ੀਲ ਸੈਣੀ ਜੀ, ਲਾਲੀ ਭਾਜੀ ਤੇ ਬਹੁਤ ਸਤਿਕਾਰਯੋਗ ਸ਼੍ਰੀ ਮਨੋਹਰ ਲਾਲ ਸ਼ਰਮਾ ਜੀ, ਇਹਨਾਂ ਤੋਂ ਇਲਾਵਾ ਡਾਕਟਰ ਅਰਵਿੰਦ ਗੁਪਤਾ ਜੀ, ਪ੍ਰਦੀਪ ਜੈਨ ਜੀ, ਡਾਕਟਰ ਦਲੀਪ ਪਾਂਡੇ ਜੀ ਤੇ ਸਤਿਕਾਰਯੋਗ ਪੰਜਾਬੀ ਜਾਗਰਤੀ ਮਾਰਚ ਦੇ ਜਨਰਲ ਸੈਕਟਰੀ ਸ਼੍ਰੀ ਦੀਪਕ ਬਾਲੀ ਜੀ ਅੱਜ ਵਿਸ਼ੇਸ਼ ਤੌਰ ਤੇ ਇਸ ਕਾਰਜਕ੍ਰਮ ਦੇ ਵਿੱਚ ਉਪਸਥਿਤ ਹੋਏ ਤੇ ਅੱਜ ਦਾ ਇਸ ਕਾਰਜਕ੍ਰਮ ਨੂੰ, ਅੱਜ ਦੇ ਦਿਨ ਨੂੰ ਯੂਥ ਆਈਕਨ ਦੇ ਨਾਂ ਤੇ ਜਿਹੜਾ ਅਸੀਂ ਮਨਾਇਆ, ਸਵਾਮੀ ਵਿਵੇਕਾਨੰਦ ਜੀ ਦੇ ਜਨਮ ਦਿਨ ਤੇ ਖੂਨਦਾਨ ਕੈਂਪ ਲਗਾ ਕੇ ਤੇ ਵਿਚਾਰ ਗੋਸ਼ਟੀ ਕਰਕੇ। ਚਾਹੇ ਅੱਜ ਸਰੀਰਕ ਰੂਪ ਦੇ ਵਿੱਚ ਸਵਾਮੀ ਵਿਵੇਕਾਨੰਦ ਜੀ ਸਾਡੇ ਵਿੱਚ ਨਹੀਂ ਹੈ, ਪਰ ਉਹਨਾਂ ਨੂੰ ਜਿੰਦਾ ਰੱਖਣਾ ਬਹੁਤ ਜ਼ਰੂਰੀ ਹੈ। ਉਹ ਤੇ ਉਹਨਾਂ ਦੀ ਸ਼ਖਸੀਅਤ ਨੇ ਸਾਡੇ ਹਿੰਦੁਸਤਾਨ ਦਾ ਨਾਂ ਰੋਸ਼ਨ ਕੀਤਾ। ਉਹਨਾਂ ਨੂੰ ਮੈਂ ਤੇ ਮੇਰੇ ਸਾਥੀ ਸ਼ਤ ਸ਼ਤ ਨਮਨ ਕਰਦੇ ਹਾਂ ਤੇ ਅੱਜ ਦੇ ਦਿਨ ਦੀ ਮੈਂ ਬਹੁਤ ਬਹੁਤ ਵਧਾਈ ਦਿੰਦਾ। ਜਿਨ੍ਹਾਂ ਜਿਨ੍ਹਾਂ ਸੱਜਣਾਂ ਨੇ ਸਾਡੇ ਖੂਨਦਾਨ 'ਚ ਸਾਡਾ ਸਮਰਥਨ ਕੀਤਾ, ਧੰਨਵਾਦ। ਵਿਸ਼ੇਸ਼ ਤੌਰ ਤੇ ਪੰਜਾਬ ਪੁਲਿਸ ਦਾ ਧੰਨਵਾਦ, ਪ੍ਰਸ਼ਾਸਨ ਦਾ ਧੰਨਵਾਦ ਤੇ ਪੰਜਾਬ ਦੀ ਸਾਰੀ ਮੀਡੀਆ ਦਾ ਧੰਨਵਾਦ, ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ। ਵੰਦੇ ਮਾਤਰਮ, ਜੈ ਹਿੰਦ, ਜੈ ਭਾਰਤ।
ਅੱਜ ਜੋ ਏਕ ਨੂਰ ਵੈਲਫੇਅਰ ਸੇਵਾ ਸੁਸਾਇਟੀ ਨੇ ਅੱਜ ਬਲੱਡ ਡੋਨੇਸ਼ਨ ਦਾ ਜਿਹੜਾ ਕੈਂਪ ਆਰਗੇਨਾਈਜ਼ ਕੀਤਾ ਹੋਵੇ, ਉਹ ਬਹੁਤ ਪ੍ਰੇਰਨਾਦਾਇਕ ਹੈਗਾ। ਸਭ ਨਾਲੋਂ ਵੱਡੀ ਗੱਲ ਹੈ ਕਿ ਉਹ ਦਿਨ ਚੁਣਿਆ ਜਿਹੜਾ ਸਵਾਮੀ ਵਿਵੇਕਾਨੰਦ ਜੀ ਦਾ ਜਨਮ ਦਿਨ ਹੈ। ਮੈਂ ਪੂਰੀ ਟੀਮ ਨੂੰ, ਏਕ ਨੂਰ ਵੈਲਫੇਅਰ ਸੇਵਾ ਸੁਸਾਇਟੀ, ਪ੍ਰਦੀਪ ਖੁੱਲਰ ਸਪੈਸ਼ਲੀ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਸ਼ਲਾਘਾਯੋਗ ਕਦਮ ਲਈ ਸਵਾਗਤ ਕਰਦਾ ਤੇ ਪ੍ਰਮਾਤਮਾ ਕਰੇ ਉਹ ਇਦਾਂ ਹੀ ਕੰਮ ਸਮਾਜ ਲਈ ਕਰਦੇ ਰਹਿਣ ਤੇ ਸਾਡੇ ਸਮਾਜ ਨੂੰ ਜੋੜ ਕੇ ਰੱਖਣ। ਸਤਿ ਸ੍ਰੀ ਅਕਾਲ।
ਦੇ ਮੀਡੀਆ ਦੇ ਮਾਧਿਅਮ ਦੇ ਨਾਲ ਸੰਦੇਸ਼ ਦੇਣਾ ਚਾਹੁੰਦਾ ਕਿ ਆਓ ਦੇਸ਼ ਨੂੰ ਦੁਬਾਰਾ ਇੱਕ ਵਿਸ਼ਵ ਗੁਰੂ ਦੀ ਉਪਾਧੀ ਤੇ ਲੈ ਕਰਕੇ ਚੱਲੀਏ ਔਰ ਇਸੇ ਪ੍ਰਕਾਰ ਦੇ ਨਾਲ ਛੋਟੇ ਛੋਟੇ ਕਾਰਜਕ੍ਰਮ ਕਰਦੇ ਹੋਏ ਯੁਵਾ ਸ਼ਕਤੀ ਨੂੰ ਜਗਾਈਏ। ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ।
ਜੀ ਸਰ।
ਅੱਜ ਭਾਰਤ ਦੇ ਉਸ ਮਹਾਨ, ਮੈਂ ਕਹਿੰਦਾ, ਸਵਾਮੀ ਵਿਵੇਕਾਨੰਦ ਜੀ ਦਾ ਜਨਮ ਦਿਵਸ ਹੈ, ਜਿਨ੍ਹਾਂ ਭਾਰਤ ਨੂੰ ਉਤਿਸ਼ਟ ਭਾਰਤ ਦਾ ਨਾਅਰਾ ਦੇ ਕੇ ਅੱਗੇ ਵਧਣ ਲਈ ਪ੍ਰਯਾਸ ਕੀਤਾ। ਬਚਪਨ ਤੋਂ ਹੀ ਜਿਨ੍ਹਾਂ ਦੇ ਮਨ ਦੇ ਵਿੱਚ ਦੇਸ਼ ਪ੍ਰੇਮ ਸੀਗਾ, ਜਿਨ੍ਹਾਂ ਨੇ ਸ਼ਿਕਾਗੋ ਦੀ ਧਰਤੀ ਜਾ ਕੇ ਪੂਰੇ ਵਿਸ਼ਵ ਦੇ ਵਿੱਚ ਭਾਰਤ ਦਾ ਮਾਨ ਸਨਮਾਨ ਵਧਾਇਆ, ਜਿਨ੍ਹਾਂ ਨੇ ਕਿਹਾ ਕਿ ਉਦੋਂ ਤੱਕ ਅਸੀਂ ਖਰਗੋਸ਼ ਬਣ ਕੇ ਦੌੜਨਾ ਜਦੋਂ ਤੱਕ ਅਸੀਂ ਲਕਸ਼ ਦੀ ਪ੍ਰਾਪਤੀ ਨਹੀਂ ਕਰ ਲੈਂਦੇ, ਜਿਨ੍ਹਾਂ ਨੇ ਕਿਹਾ ਕਿ ਮੈਨੂੰ ਐਸੇ 100 ਯੁਵਾਵਾਂ ਦੀ ਲੋੜ ਹੈ ਜਿਹਦੇ ਨਾਲ ਮੈਂ ਭਾਰਤ ਦੀ ਨੁਹਾਰ ਨੂੰ ਬਦਲ ਦੇਵਾਂਗਾ, ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੇ ਆ ਕੇ ਜਿਹੜੀ ਹੈ ਉਹ ਫਤਿਹ ਨੂੰ ਜਿਹੜਾ ਆ ਪ੍ਰਵਾਨ ਕਰਦੇ ਹੋਏ, ਭਾਰਤ ਦੀ ਜੈ ਨੂੰ ਅੱਗੇ ਵਧਾਉਂਦੇ ਹੋਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੇ ਵਿਚਾਰਾਂ ਨੂੰ ਅੱਗੇ ਪੂਰੀ ਦੁਨੀਆ ਤੱਕ ਫੈਲਾਉਣ ਦਾ ਕੰਮ ਕੀਤਾ। ਐਸੇ ਮਹਾਨ ਜਿਹੜੇ ਭਾਰਤ ਮਾਤਾ ਦੇ ਸੱਚੇ ਸਪੂਤ ਸਵਾਮੀ ਵਿਵੇਕਾਨੰਦ ਜੀ ਦਾ ਅੱਜ ਜਨਮ ਦਿਵਸ ਹੈ ਔਰ ਇੱਕ ਨੂਰ ਵੈਲਫੇਅਰ ਸੁਸਾਇਟੀ ਨੇ ਰਕਤਦਾਨ ਕਰਵਾ ਕੇ ਇਹ ਜਿਹੜਾ ਉਹਨੂੰ ਸਮਰਪਿਤ ਕੀਤਾ ਹੈ। ਮੈਨੂੰ ਲੱਗਦਾ ਹੈ ਕਿ ਸਵਾਮੀ ਵਿਵੇਕਾਨੰਦ ਜੀ ਦੇ ਜਨਮ ਦਿਨ ਦੇ ਉੱਤੇ ਰਕਤਦਾਨ ਦਾ ਐਸਾ ਸ਼ਿਵਰ ਲਗਾਉਣਾ ਇੱਕ ਆਪਣੇ ਆਪ 'ਚ ਇੱਕ ਅਨੋਖੀ ਜਿਹੜੀ ਮਿਸਾਲ ਜਿਹੜੀ ਹੈ।